ਸੁੱਖਾਂ ਸੁੱਖ ਸੁੱਖ ਕੇ ਮਿਲੀ ਔਲਾਦ ਦਾ ਚਾਅ ਮਾਪਿਆਂ ਦੇ ਕੋਲੋਂ ਸੰਭਾਲਿਆ ਨਹੀਂ ਜਾਂਦਾ। ਖਾਸ ਕਰਕੇ ਇਹ ਔਲਾਦ ਜੇਕਰ ਪੁੱਤਰ ਹੋਵੇ ਤਾਂ ਮਾਪਿਆਂ ਦੇ ਪੈਰ ਭੁੰਜੇ ਨਹੀਂ ਲੱਗਦੇ। ਮਾਪੇ ਆਪਣੀ ਔਲਾਦ ਦੇ ਲਈ ਕੀ ਕੁਝ ਨਹੀਂ ਕਰਦੇ। ਬਜ਼ੁਰਗਾਂ ਦੇ ਮੂੰਹੋਂ ਲਗਭਗ ਸਭ ਨੇ ਇਹ ਸੁਣਿਆ ਹੋਵੇਗਾ ਕਿ ਮਾਪੇ ਕੁਮਾਪੇ ਨਹੀਂ ਹੁੰਦੇ, ਪਰ ਪੁੱਤ ਕਪੁੱਤ ਹੋ ਜਾਂਦੇ ਨੇ। ਅੱਜ ਅਸੀਂ ਤੁਹਾਡੇ ਨਾਲ ਇੱਕ ਲਾਚਾਰ ਪਿਤਾ ਦੀ ਐਸੀ ਹੀ ਹੱਡਬੀਤੀ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੀ ਔਲਾਦ ਨੇ ਉਸ ਨੂੰ ਬਹੁਤ ਪਰੇਸ਼ਾਨ ਕੀਤਾ ਹੈ। ਇਹ ਪਿਤਾ ਆਪਣੇ ਹੀ ਪੁੱਤਰ ਤੋਂ ਆਪਣੀ ਹੁਣ ਤੱਕ ਦੀ ਸੰਪਤੀ ਦੇ ਵਿੱਚੋਂ ਹਿੱਸਾ ਲੈਣ ਦੀ ਅਪੀਲ ਕਰ ਰਿਹਾ ਹੈ, ਜਿਸ ਦੇ ਚਲਦੇ ਅੱਜ ਸੰਗਰੂਰ ਪ੍ਰੈਸ ਕਾਨਫਰੰਸ ਕਰਦੇ ਹੋਏ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਆਪਣੇ ਦੋਨੋਂ ਬੇਟਿਆਂ ਨੂੰ ਉਹਨਾਂ ਦੇ ਹੱਕਾਂ ਮੁਤਾਬਕ ਸੰਪਤੀ ਦਿੱਤੀ ਸੀ, ਪਰ ਛੋਟੇ ਬੇਟੇ ਨੇ ਧੱਕੇ ਨਾਲ ਪ੍ਰਾਪਰਟੀ ਆਪਣੇ ਨਾਮ ਕਰਵਾ ਲਈ ਹੈ। ਅਜਿਹਾ ਕਰਨ ਤੋਂ ਬਾਅਦ ਵੀ ਉਹ ਉਹਨਾਂ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਰਿਹਾ। ਉਹ ਉਹਨਾਂ ਦੀ ਦੁਕਾਨ ਅਤੇ ਘਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਵੀ ਕਰ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਪੁੱਤਰ ਦੇ ਸਹੁਰੇ ਵੀ ਸਾਡੇ ਉੱਪਰ ਦਬਾਅ ਪਾਉਂਦੇ ਨੇ ਤੇ ਕਹਿੰਦੇ ਨੇ ਕਿ ਉਹ ਇਹ ਸੰਪਤੀ ਭੁੱਲ ਜਾਣ। ਉਹਨਾਂ ਕਿਹਾ ਹੈ ਕਿ ਇਸ ਦੇ ਲਈ ਉਹਨਾਂ ਨੇ ਐਸਡੀਐਮ ਦਫ਼ਤਰ ਵਿੱਚ ਵੀ ਆਵਾਜ਼ ਚੁੱਕੀ ਸੀ, ਪਰ ਉੱਥੋਂ ਵੀ ਫੈਸਲਾ ਗਲਤ ਆਇਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਡੀਸੀ ਸੰਗਰੂਰ ਅਤੇ ਕਮਿਸ਼ਨਰ ਨੂੰ ਵੀ ਸ਼ਿਕਾਇਤ ਕਰਨਗੇ। ਉਸ ਤੋਂ ਬਾਅਦ ਉਹ ਕੋਰਟ ਵੀ ਜਾਣਗੇ ਤੇ ਇਨਸਾਫ ਦੀ ਮੰਗ ਕਰਨਗੇ। ਹੁਣ ਉਹਨਾਂ ਨੇ ਮੀਡੀਆ ਦੇ ਰਾਹੀਂ ਆਪਣੀ ਗੱਲ ਰੱਖੀ ਹੈ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਉਮੀਦ ਕੀਤੀ ਹੈ। ਪੀੜਤ ਸੰਤੋਸ਼ ਕੁਮਾਰ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਗੌਰ ਦੇ ਨਾਲ।
ਨਾਮ ਸੰਤੋਸ਼ ਕੁਮਾਰ ਆ ਜੀ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਮੁੱਦਾ ਜੀ?
ਇਹ ਮੁੱਦਾ ਸਰ ਜੀ ਇਹ ਆ ਕਿ ਮੈਂ ਜਾਣੀ ਕਿ ਪਹਿਲਾਂ ਕਾਕਾ ਵੱਡਾ ਅੱਡ ਕਰਿਆ ਜੀ, ਉਹਨੂੰ ਜੋ ਮੇਰੀ ਪ੍ਰਾਪਰਟੀ ਦੀ ਕੁੱਲ ਜੋੜ ਕੇ ਮੈਂ ਓਨੇ ਪੈਸੇ ਉਹਨੂੰ।
ਕੀ ਨਾਮ ਵੱਡੇ ਕਾਕੇ ਦਾ?
ਬੜੇ ਰਕੇਸ਼ ਕੁਮਾਰ ਜੀ। ਉਸ ਤੋਂ ਬਾਅਦ ਜੀ 2016 ਚ ਵਿਚਾਰਲਾ ਕਾਕਾ ਅੱਡ ਹੋ ਗਿਆ ਜੀ। ਤੇ ਲੜਕੀ ਮੇਰੀ ਭਵਾਨੀਗੜ੍ਹ ਵਿਆਹੀ ਹੋਈ ਹੈ ਜੀ। ਲੜਕੀ ਵਾਲਿਆਂ ਨੇ ਕੋਈ ਆਪਾਂ ਤੋਂ ਕੋਈ ਡਿਮਾਂਡ ਨਹੀਂ, ਕੋਈ ਉਹਨਾਂ ਦੀ ਗੱਲ ਨਹੀਂ, ਕੋਈ ਬਾਤ ਨਹੀਂ ਜੀ। ਤੇ ਉਦੋਂ ਬਾਅਦ ਸਰ ਜੀ ਇਹਨੇ ਮਤਲਬ ਹੁਣ ਮੈਨੂੰ 8 ਮਹੀਨੇ ਹੋ ਗਏ ਜੀ ਘਰੋਂ ਕੱਢੇ ਨੂੰ।
ਕਿਹਨੇ?
ਇਹ ਛੋਟੇ ਕਾਕੇ ਨੇ ਜੀ, ਵਿਵੇਕ ਕੁਮਾਰ ਨੇ। ਤੇ ਮੈਂ ਜੀ ਮਤਲਬ 2-2.5 ਮਹੀਨੇ ਤਾਂ ਮੈਂ ਚੁੱਪ ਰਿਹਾ ਜੀ, ਵੀ ਸ਼ਾਇਦ ਕੋਈ ਗੱਲ ਨੇੜੇ ਲੱਗ ਜੇ ਜੀ। ਜਦੋਂ ਇਹਨੇ ਕੋਈ ਗੱਲਬਾਤ ਨਹੀਂ, ਕੋਈ ਰਸਤਾ ਨਹੀਂ ਦਿੱਤਾ ਜੀ ਮੈਨੂੰ, ਫੇਰ ਮੈਂ ਜੀ ਸਮਝ ਲਓ ਇਹਦੇ ਜਿਹੜੇ ਮੇਰੇ ਪਰਿਵਾਰ ਨੂੰ ਇਹ ਕਹਿੰਦਾ ਮੈਂ ਨਾਂ ਧਰੂੰਗਾ, ਮੈਂ ਸੁਸਾਈਡ ਕਰੂੰਗਾ, ਮੈਂ ਐਂ ਕਰੂੰਗਾ, ਉਹ ਕਰੂੰਗਾ ਜੀ। ਫੇਰ ਮੈਂ ਐਸਐਸਪੀ ਸਾਹਿਬ ਦੇ ਜੀ ਅਰਜ਼ੀ ਦਿੱਤੀ ਵੀ ਸਾਨੂੰ ਐ ਧਮਕੀਆਂ ਦਿੰਦਾ ਜੀ। ਸਮਝ ਲਓ ਉਹਨਾਂ ਨੇ ਜੀ ਇਹ ਕਹਿ ਕੇ ਮਤਲਬ ਉਹ ਵਾਪਸ ਕਰ, ਉਹ ਕਰਤਾ ਜੀ, ਫਾਈਲ ਕਰਤਾ ਕੇਸ ਵੀ ਇਹ ਤੁਹਾਡਾ ਦੀਵਾਨੀ ਮਾਮਲਾ ਜੀ, ਕੋਰਟ 'ਚ ਲੜੋ।
ਫੇਰ ਮੈਂ ਐਸਡੀਐਮ ਸਾਹਿਬ ਦੇ ਜੀ ਇਹ ਆਪਣਾ ਕੇਸ ਲਾਇਆ ਜੀ ਪ੍ਰਾਪਰਟੀ ਦਾ। ਮੈਂ ਪੁੱਛਿਆ, ਉਹ ਕਹਿੰਦੇ ਜੀ ਪ੍ਰਾਪਰਟੀ ਦਾ ਕੇਸ ਲਾਓ ਤੁਸੀਂ। ਪ੍ਰਾਪਰਟੀ ਦਾ ਕੇਸ ਲਾਇਆ, ਉਹ 7-8 ਮਹੀਨੇ ਚੱਲਿਆ ਜੀ। ਸਮਝ ਲਓ ਉਹ ਚੱਲਣ ਤੋਂ ਬਾਅਦ ਜੀ, ਸਮਝ ਲਓ ਬਾਅਦ ਚ ਪਤਾ ਨਹੀਂ ਕੀ ਹੋਇਆ ਜੀ, ਪੋਲਿਟਿਕਸ ਦਾ ਜ਼ੋਰ ਤੀ ਜੀ, ਉਹ ਝਾੜਤਾ ਜਨਾਬ ਐਸਡੀਐਮ ਸਾਹਿਬ ਨੇ। ਜਦੋਂ ਇਹਨਾਂ ਦੇ ਪਰਿਵਾਰ ਦੀਆਂ ਮੈਨੂੰ ਧਮਕੀਆਂ ਵੀ ਨਜਾਇਜ਼ ਆਉਂਦੀਆਂ ਰਹੀਆਂ ਨੇ, ਸਾਡਾ ਏਡੀਸੀ ਹੈ ਜੀ, ਸਾਡਾ ਐਂ ਆ ਜੀ, ਸਾਡਾ ਉਹ ਹੈ ਜੀ।
ਧਮਕੀਆਂ ਕਿਹਦੀਆਂ ਆਉਂਦੀਆਂ ਸੀ?
ਧਮਕੀਆਂ ਜੀ ਇਹਨਾਂ ਦੇ ਸਹੁਰੇ ਪਰਿਵਾਰ ਦੀਆਂ ਜੀ।
ਕਿਹਦੇ ਸਰਕਾਰ ਦੀ?
ਉਹ ਕਾਕੇ ਦੇ ਛੋਟਾ ਜਿਹੜਾ ਵਿਆਹ ਹੈ ਜੀ ਮੁੰਡਾ ਬਰਨਾਲੇ। ਹਾਂਜੀ, ਵਿਵੇਕ ਦੇ ਸਹੁਰਿਆਂ ਵੱਲੋਂ। ਉਹਨਾਂ ਦਾ ਜ਼ੋਰ ਵੀ ਆ, ਪੋਲਿਟਿਕਸ 'ਚ ਵੀ ਬਹੁਤ ਜ਼ੋਰ ਆ ਜੀ। ਪਰਚਾ ਵੀ ਮੇਰੇ ਤੇ ਕਰਾਤਾ ਜੀ।
ਕਾਹਦਾ?
ਪਰਚਾ ਇਹ ਕਰਾਤਾ ਜੀ, ਮੈਂ ਦੁਕਾਨ ਤੇ ਗਿਆ ਜੀ, ਉਹ ਕਾਕੇ ਨੇ ਜੀ ਜਿੰਦਾ ਲਾਤਾ। ਸਾਡੇ ਕੋਲ ਡਬਲ ਚਾਬੀਆਂ ਹੁੰਦੀਆਂ ਤੀਆਂ। ਮੈਂ ਕਿਹਾ ਕਾਕਾ ਦੂਜੀ ਚਾਬੀ ਲਿਆ ਦਿਓ ਘਰੋਂ ਮੈਨੂੰ। ਮੈਂ ਦੂਜੀ ਚਾਬੀ ਲਾ ਕੇ ਜਿੰਦਾ ਖੋਲ੍ਹ ਲਿਆ ਜੀ। ਇਹ ਉੱਥੋਂ ਆ ਗਿਆ ਜੀ ਦੁਕਾਨ ਤੋਂ, ਸ਼ਾਮ ਨੂੰ ਗਿਆ ਜੀ ਥਾਣੇ, ਮੈਨੂੰ ਥਾਣੇ ਨਾਲ ਐਸਐਚਓ ਨੇ ਬੁਲਾ ਲਿਆ ਜੀ। ਮੈਨੂੰ ਕਹਿੰਦਾ ਤੁਸੀਂ ਦੁਕਾਨ ਤੇ ਨਹੀਂ ਜਾ ਸਕਦੇ। ਮੈਂ ਕਿਹਾ ਜੀ ਕਾਰਨ? ਕਹਿੰਦਾ ਕਾਰਨ ਇਹ ਆ ਕਿ ਤੁਹਾਡੇ ਨਾਲ ਤਾਂ ਪ੍ਰਾਪਰਟੀ ਹੈ ਨਹੀਂ ਇਹ। ਮੈਂ ਕਿਹਾ ਮੇਰੇ ਨਾਲ ਜਨਾਬ ਨਹੀਂ ਹੈਗੀ, ਮੇਰਾ ਜਿਹੜਾ ਆੜ੍ਹਤ ਦੀ ਦੁਕਾਨ 'ਚ ਉਗਰਾਹੀ ਪਾਈ ਹੈ ਉਹ ਵੀ ਮੇਰੀ ਆ, ਲਾਇਸੈਂਸ ਮੇਰਾ। ਤੇ ਜੀ ਉਹ ਮੈਨੂੰ ਕੀ ਪਤਾ ਜੀ, ਮੈਨੂੰ ਤਾਂ ਸ਼ਾਮ ਨੂੰ ਪਤਾ ਲੱਗਿਆ ਵੀ ਇਹਨੇ ਮੇਰੇ ਵਾਲੇ ਲਾਇਸੈਂਸ ਦੀ ਬਜਾਏ ਆਪਣਾ ਲਾਇਸੈਂਸ ਨਵਾਂ ਲੈ ਕੇ ਜੀ ਉਹ ਤੇ ਕੰਮ ਚਾਲੂ ਕਰ ਲਿਆ।